ਇੱਕ ਸ਼ੋਅ ਜਿਹੜਾ ਹੈਗਾ ਜੀ, ਇਹ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਵਿੱਚ ਸਭ ਤੋਂ ਪਹਿਲਾ ਸ਼ੋਅ ਆਪਣੇ ਆਪ ਦੇ ਵਿੱਚ ਹੋਊਗਾ, ਜਿੱਥੇ ਸਿਰਫ ਤੇ ਸਿਰਫ ਪੰਜਾਬ ਦੀ ਬਰੀਡ ਜਿਹੜੀ ਹੈਗੀ ਆਪਣੀ ਲੋਕਲ ਜਿਹੜੀ ਬਰੀਡ ਹੈ ਪੰਜਾਬ ਦੀ, ਉਹ ਘੋੜੇ ਲਿਆਏ ਜਾਣਗੇ।
ਕੀ ਬਾਤ ਹੈ ਜੀ। ਜੀ।
ਕੰਪੀਟੀਸ਼ਨ ਕੀ ਹੈ ਜੀ? ਦੇਖੋ, ਪੰਜਾਬ ਦੀ ਬਰੀਡ ਨੂੰ ਅਣਗੌਲਿਆ ਗਿਆ ਬਹੁਤ, ਜਿਹੜਾ ਹੈਗਾ ਇਹਦੇ ਨਾਲ ਜਿਹੜਾ ਇੱਕ ਵਿਤਕਰਾ ਪੰਜਾਬ ਦੇ ਵਿੱਚ ਹੀ ਹੋਇਆ, ਠੀਕ ਹੈ।
ਹੂੰ ਜੀ।
ਤਾਂ ਜਿਹੜਾ ਆਪਣੇ ਪੰਜਾਬ ਦੇ ਘੋੜੇ ਪੰਦਰਾਂ ਤੋਂ ਵੀਹ ਸਾਲ ਪਹਿਲਾਂ ਦੇਖਿਆ ਜਾਵੇ ਤਾਂ ਆਮ ਸੀਗੇ, ਦੇਖੀਆਂ ਨੇ ਉਹਨਾਂ ਨੂੰ।
ਜੀ,
ਦੇਖੋ, ਘੋੜਾ ਅੱਖਾਂ ਬੰਦ ਕਰਕੇ ਪਤਾ ਲੱਗ ਜਾਂਦਾ ਵੀ ਘੋੜਾ ਕਿਹੜਾ। ਉਹ ਕਹਿੰਦੇ ਵੀ ਅਸੀਂ ਨਾ ਟਾਪਾਂ ਤੋਂ ਲਾ ਲੈਂਦੇ ਸੀ ਹਿਸਾਬ ਜਦੋਂ ਪਿੰਡ ਦੇ ਬਾਹਰ ਘੋੜੇ ਆਉਂਦੇ ਵੀ ਕਿਹੜੇ ਨਸਲ ਦਾ ਘੋੜਾ ਹੋਊਗਾ, ਤਾਂ ਉਹ ਬੰਦੇ ਹੋਣਗੇ ਸਾਡੇ ਜੱਜ ਜੀ।
ਕੀ ਬਾਤ ਹੈ। ਅੱਛਾ ਜੱਜ, ਸਤਿ ਸ਼੍ਰੀ ਅਕਾਲ ਜੀ, ਮੈਂ ਜੀ ਗੁਰਦੇਵ ਸਿੰਘ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਚੈਨਲ ਗੁਰਦੇਵ ਫੋਟੋਗ੍ਰਾਫੀ ਦੇ ਉੱਪਰ। ਮੈਂ ਬੈਠਾ ਹੋਇਆ ਇਸ ਵੇਲੇ ਲਾਲ ਕੋਠੀ ਪਟਿਆਲਾ, ਮੇਰੇ ਕੋਲ ਬੈਠੇ ਨੇ ਜੀ ਪ੍ਰੋਫੈਸਰ ਸੁਮੇਰ ਸੀਰਾ ਜੀ, ਤੇ ਅੱਜ ਇੱਕ ਖਾਸ ਮੁਲਾਕਾਤ ਇਹਨਾਂ ਨਾਲ ਕਰਨ ਜਾ ਰਹੇ ਹਾਂ। ਬਹੁਤ ਹੀ ਜ਼ਰੂਰੀ ਗੱਲਾਂ ਤੇ ਬਹੁਤ ਹੀ ਵਧੀਆ ਇੱਕ ਅਨਾਉਂਸਮੈਂਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਤੇ ਆਓ ਆਪਾਂ ਮੁਲਾਕਾਤ ਕਰਦੇ ਹਾਂ ਜੀ ਪ੍ਰੋਫੈਸਰ ਸਾਹਿਬ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, thank you, thank you, ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ।
ਪ੍ਰੋਫੈਸਰ ਸਾਹਿਬ, ਕਾਫੀ ਲੰਮੇ ਸਮੇਂ ਤੋਂ ਆਪਣੀ ਵਾਰਤਾਲਾਪ ਹੋ ਹੀ ਰਹੀ ਸੀ ਤੇ ਅੱਜ ਉਹ ਮੌਕਾ ਮਿਲ ਗਿਆ ਜੀ ਕਿ ਦਰਸ਼ਕਾਂ ਦੇ ਰੂਬਰੂ ਹੋਣ ਦਾ ਆਪਾਂ ਨੂੰ ਇੱਕ ਚੰਗਾ ਮੌਕਾ ਨਸੀਬ ਹੋਇਆ।
ਜੀ। Thank you ਜੀ।
ਤੇ ਪ੍ਰੋਫੈਸਰ ਸਾਹਿਬ, ਇੱਕ ਅਨਾਉਂਸਮੈਂਟ ਆਪਾਂ ਆਲਰੇਡੀ ਕਰ ਚੁੱਕੇ ਹਾਂ ਜੀ, ਤੁਹਾਡੇ ਆਪਣੇ ਫੇਸਬੁੱਕ ਤੇ ਅਸੀਂ ਸਾਰਿਆਂ ਨੇ ਦੇਖ ਲਿਆ।
ਜੀ ਜੀ
ਸੋ ਉਹਦੀ ਡਿਟੇਲਸ ਜਿਹੜੀਆਂ ਨੇ, ਉਹਦੀ ਵੇਰਵਾ ਆਪਾਂ ਚਾਹੁੰਦੇ ਹਾਂ ਕਿ ਸਾਰੇ ਭਰਾਵਾਂ ਨੂੰ, ਘੋੜਾ ਪਾਲਕ ਵੀਰਾਂ ਨੂੰ ਮਿਲ ਜੇ ਕਿ ਮਾਰਚ ਮਹੀਨੇ ਦੇ ਵਿੱਚ ਆਪਾਂ ਇੱਕ ਸ਼ੋਅ ਅਨਾਉਂਸ ਕੀਤਾ ਹੈ ਆਪਣੀ ਪੰਜਾਬ ਨਸਲ ਦੇ ਘੋੜਿਆਂ ਦਾ ਸ਼ੋਅ।
ਜੀ ਜੀ
ਤੇ ਇੱਕ ਵਾਰ ਜਿਹੜਾ ਨਾਮ ਹੈ ਨਾ ਜੀ, ਟਾਈਟਲ ਕਿ ਪੰਜਾਬ ਨਸਲ ਦੇ ਘੋੜੇ, ਉਹਨੂੰ ਮਤਲਬ ਸੁਣ ਕੇ ਹੀ ਜਨੂਨ ਜਿਹਾ ਆਉਂਦਾ। ਇਹ ਕਹਿੰਦੇ ਨਾ ਇੱਕ ਵਾਰੀ ਲੂੰ ਖੜੇ ਹੋ ਜਾਂਦੇ, ਲੂੰ ਕੰਡੇ, ਕਿ ਕਿੰਨੇ ਸਾਲਾਂ ਤੋਂ ਪ੍ਰੋਫੈਸਰ ਸਾਹਿਬ ਤੁਸੀਂ ਪੰਜਾਬ ਨਸਲ ਨੂੰ ਸੰਭਾਲਿਆ, ਕਿੰਨੇ ਸਾਲਾਂ ਤੋਂ ਤੁਸੀਂ ਇਸ ਨਸਲ ਦੇ ਪਿੱਛੇ ਕੰਮ ਕਰ ਰਹੇ ਹੋ।
ਬਿਲਕੁਲ ਜੀ, ਬਿਲਕੁਲ
ਸੋ ਅੱਜ ਜਿੱਥੇ ਨਸਲਾਂ ਮਿਕਸ ਹੋ ਰਹੀਆਂ ਨੇ, ਹੋਰ ਵੱਡੇ ਸ਼ੋਅ ਹੋ ਰਹੇ ਨੇ, ਸੋ ਪੰਜਾਬ ਨਸਲ ਦਾ ਨਾਂ ਕਿਤੇ ਨਾ ਕਿਤੇ ਅਲੋਪ ਹੋ ਰਿਹਾ, ਇਹ ਨਸਲਾਂ ਵੀ ਅਲੋਪ ਹੋ ਰਹੀਆਂ ਨੇ।
ਬਿਲਕੁਲ ਜੀ
ਸੋ ਅਸੀਂ ਧੰਨਵਾਦੀ ਹਾਂ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕਰਨ ਜਾ ਰਹੇ ਹੋ ਕਿ ਪੰਜਾਬ ਨਸਲ ਨੂੰ ਬਚਾਉਣ ਲਈ ਤੇ ਲੋਕਾਂ ਦੇ ਵਿੱਚ ਉਹਨੂੰ ਦਿਖਾਉਣ ਵਾਸਤੇ ਇੱਕ ਸ਼ੋਅ ਅਨਾਉਂਸ ਕੀਤਾ। ਸੋ ਉਹਦੀ ਜਾਣਕਾਰੀ ਜ਼ਰੂਰ ਦਰਸ਼ਕਾਂ ਦੇ ਸਾਹਮਣੇ ਰੱਖੋ ਜੀ।
ਜੀ। Thank you ਜੀ, thank you, ਧੰਨਵਾਦ ਤੁਹਾਡਾ।
ਜੀ,
ਇੱਕ ਸ਼ੋਅ ਜਿਹੜਾ ਹੈਗਾ ਜੀ, ਇਹ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਵਿੱਚ ਸਭ ਤੋਂ ਪਹਿਲਾ ਸ਼ੋਅ ਆਪਣੇ ਆਪ ਦੇ ਵਿੱਚ ਹੋਊਗਾ, ਜਿੱਥੇ ਸਿਰਫ ਤੇ ਸਿਰਫ ਪੰਜਾਬ ਦੀ ਬਰੀਡ ਜਿਹੜੀ ਹੈਗੀ ਆਪਣੀ ਲੋਕਲ ਜਿਹੜੀ ਬਰੀਡ ਹੈ ਪੰਜਾਬ ਦੀ, ਉਹ ਘੋੜੇ ਲਿਆਏ ਜਾਣਗੇ।
ਕੀ ਬਾਤ ਹੈ ਜੀ। ਜੀ।
ਕੰਪੀਟੀਸ਼ਨ ਵੀ ਹੋਊਗਾ ਤੇ ਉਹਨਾਂ ਦਾ ਜਿਹੜਾ ਸ਼ੋਕੇਸ ਵੀ ਕਰਾਂਗੇ, ਪ੍ਰਦਰਸ਼ਨੀ ਵੀ ਅਸੀਂ ਲਾਵਾਂਗੇ ਘੋੜਿਆਂ ਦੀ।
ਪ੍ਰਦਰਸ਼ਨੀ ਕਰਾਂਗੇ ਜੀ। ਜੀ।
ਉਹ ਕੀ ਹੈ ਜੀ? ਦੇਖੋ, ਪੰਜਾਬ ਦੀ ਬਰੀਡ ਨੂੰ ਅਣਗੌਲਿਆ ਗਿਆ ਬਹੁਤ, ਜਿਹੜਾ ਹੈਗਾ ਇਹਦੇ ਨਾਲ ਜਿਹੜਾ ਇੱਕ ਵਿਤਕਰਾ ਪੰਜਾਬ ਦੇ ਵਿੱਚ ਹੀ ਹੋਇਆ।
ਹੂੰ ਜੀ।
ਉਹਦੇ ਹੋਣ ਦੇ ਕਈ ਰੀਜ਼ਨ ਸੀਗੇ। ਇਹ ਬਹੁਤ ਰੀਸੈਂਟ ਫਿਨੋਮੀਨਾ ਜੀ, ਜਿਹੜਾ ਆਹ ਹਰ ਇੱਕ ਘੋੜੇ ਨੂੰ ਮਾਰਵਾੜੀ ਕਹਿ ਦੇਣਾ।
ਹੂੰ
ਸਾਡਾ ਮਾਰਵਾੜੀ ਘੋੜਿਆਂ ਨਾਲ ਬਹੁਤ ਪਿਆਰ ਹੈ।
ਜੀ ਜੀ।
ਮੈਂ ਆਪ ਮਾਰਵਾੜੀ ਘੋੜੇ ਰੱਖਦਾ ਰਿਹਾ ਜੀ, ਠੀਕ ਹੈ ਨਾ। ਮਾਰਵਾੜੀ ਘੋੜੇ ਆਪਣੇ ਕਿਸਮ ਦੇ ਵਿੱਚ ਬਹੁਤ ਖਾਸ, ਬਹੁਤ ਫੁਰਤੀਲੇ ਤੇ ਬਹੁਤ ਸਟੈਮਿਨੇ ਵਾਲੇ ਘੋੜੇ ਹੁੰਦੇ ਆ, ਹੈ ਨਾ।
ਹੂੰ
ਪਰ ਸਾਡਾ ਜਿਹੜੀ ਅਸੀਂ ਉਹਨਾਂ ਦੀ ਵੀ ਰਿਸਪੈਕਟ ਕਰਦੇ ਹਾਂ, ਪਰ ਪੰਜਾਬ ਦੀ ਬਰੀਡ ਨੂੰ ਨਾ ਮਾਰੋ।
ਆਪਣੀ ਬਰੀਡ ਦੀ ਹੋਂਦ ਖਤਮ ਨਾ ਕਰੋ।
ਜੀ।
ਸਾਡਾ ਜਿਹੜਾ ਪਰਪਸ ਹੈ ਉਹੀ ਹੈਗਾ ਜੀ, ਪੰਜਾਬ ਦੀ ਆਪਣੀ ਬਰੀਡ ਹੈ ਜੀ। ਇਹ ਜਿਹੜਾ ਫਿਨੋਮੀਨਾ ਨਵਾਂ ਚੱਲਿਆ ਹੈ ਮਾਰਵਾੜੀ ਵਾਲਾ, ਜਿਹੜਾ ਉਹਨਾਂ ਨੇ ਅੰਬਰੇਲਾ ਨਾਮ ਹੀ ਦੇਤਾ, ਇੰਡੀਅਨ ਘੋੜਾ ਮਤਲਬ ਮਾਰਵਾੜੀ ਘੋੜਾ, ਐਸਾ ਕੁਝ ਨਹੀਂ ਹੈ, ਠੀਕ ਹੈ। ਤਾਂ ਜਿਹੜਾ ਆਪਣੇ ਪੰਜਾਬ ਦੇ ਘੋੜੇ ਪੰਦਰਾਂ ਤੋਂ ਵੀਹ ਸਾਲ ਪਹਿਲਾਂ ਦੇਖਿਆ ਜਾਵੇ ਤਾਂ ਆਮ ਸੀਗੇ।
ਜੀ।
ਸਾਰੀ ਮੁਕਤਸਰ ਮੰਡੀ ਜਿਹੜੀ ਹੈ, ਮੈਂ ਕਹਿੰਦਾ ਵੀ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਅੱਜ ਵੀ ਹੈ ਘੋੜਿਆਂ ਦੀ, ਜਿਹਨੂੰ ਕਿ ਉਹਦਾ ਦਰਜਾ ਜਾਂ ਟੂਰਿਜ਼ਮ ਪੁਆਇੰਟ ਆਫ View ਦੇ ਉੱਤੇ ਬਿਲਕੁਲ ਜ਼ੀਰੋ ਕਰਕੇ ਰੱਖਿਆ ਹੋਇਆ ਹੈ ਨਾ।
ਮੁਕਤਸਰ ਮੰਡੀ ਜੀ, ਹੂੰ ਹੂੰ
ਨਾ ਹੀ ਨਹੀਂ, ਨਾ ਸੁਣੋ ਪੁਸ਼ਕਰ ਮੰਡੀ, ਪਰ ਨਹੀਂ, ਮੁਕਤਸਰ ਮੰਡੀ 'ਚ ਜਾ ਕੇ ਦੇਖਿਆ ਜਾਵੇ ਤਾਂ ਘੋੜੇ, ਸਾਡਾ ਪੰਜਾਬ ਦਾ ਨਸਲ ਦਾ ਘੋੜਾ ਦਸ ਵੀਹ ਤੋਂ ਪੰਦਰਾਂ ਹਜ਼ਾਰ ਘੋੜਾ ਹਰ ਸਾਲ ਉਸ ਮੰਡੀ 'ਚ ਆਉਂਦਾ ਸੀ ਜੀ ਵੀਹ ਸਾਲ ਪਹਿਲਾਂ।
ਹੂੰ
ਤੇ ਜਿਹੜੇ ਮਾਰਵਾੜੀ ਘੋੜੀਆਂ ਸੀ ਉਹ ਤਾਂ ਪੰਜ ਜਾਂ ਸੱਤ ਹੀ ਆਉਂਦੀਆਂ ਸੀ, ਉਹ ਵੀ ਦੋ ਕੁ ਬਰੀਡਰ ਹੀ ਲੈ ਕੇ ਆਉਂਦੇ ਸੀ।
ਜੀ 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 ਜੀ
ਤਾਂ ਉਹ ਰੁਤਬਾ ਦੁਬਾਰਾ ਅਸੀਂ ਜਿਹੜਾ ਕਾਇਮ ਕਰਨ ਵਾਸਤੇ ਇਹ ਸ਼ੋਅ ਅਨਾਉਂਸ ਕੀਤਾ।
ਹੂੰ
ਸ਼ੋਅ ਆ ਜਿਹੜਾ ਜੀ ਇਹ ਉਨੱਤੀ ਫਰਵਰੀ ਨੂੰ ਤੇ ਇੱਕ ਮਾਰਚ, ਇਹ ਦੋ ਦਿਨ ਜਿਹੜਾ ਹੈਗਾ ਇਹ ਸ਼ੋਅ ਹੋਊਗਾ।
ਜੀ, ਠੀਕ ਹੈ ਜੀ। ਇਹ ਕਿਹੜੀ ਜਗ੍ਹਾ ਆਪਾਂ ਇਹ ਡਿਸਾਈਡ ਕਰ ਚੁੱਕੇ ਹਾਂ ਜੀ, ਹੁਣ ਆਪਾਂ ਕਿੱਥੇ ਕਰ ਰਹੇ ਹਾਂ?
ਸਰ ਇਹ ਜਦੋਂ ਆਪਾਂ ਪਟਿਆਲੇ ਚੰਡੀਗੜ੍ਹ ਵਾਲੇ ਪਾਸਿਓਂ ਆਉਂਦੇ ਹਾਂ ਤਾਂ ਬਾਈਪਾਸ ਆਉਂਦਾ ਜੀ, Bathinda bypass, this is called national highway seven, N H seven.
ਜੀ ਜੀ, N H seven
ਉਹ ਐਨ ਐਚ ਸੈਵਨ ਦੇ ਉੱਤੇ ਗੋਲਡਸਟ ਇੱਕ ਜਿਹੜੀ ਮਾਰਕੀਟ ਬਣੀ ਹੈ ਜੀ, ਬਿਲਕੁਲ ਉਹਦੇ ਐਡਜੋਇਨਿੰਗ ਜਿਹੜੀ ਹੈਗੀ ਆ ਉਹ ਆਪਣਾ ਖੇਤ ਆ, ਉੱਥੇ ਜਿਹੜਾ ਹੈਗਾ ਅਸੀਂ ਇਹ ਜਿਹੜਾ ਸ਼ੋਅ ਜਾਂ ਮੇਲਾ ਕਰਵਾਵਾਂਗੇ ਜੀ।
ਜੀ ਜੀ ਕਰਵਾ ਰਹੇ ਜੀ। ਮਤਲਬ ਬਿਲਕੁਲ ਪਟਿਆਲਾ ਬਾਈਪਾਸ ਦੇ ਉੱਪਰ ਜੋ ਪੰਜਾਬ ਨਸਲ ਦੇ ਘੋੜਿਆਂ ਦਾ ਸ਼ੋਅ ਹੋ ਰਿਹਾ ਹੈ, ਜਿਹਨੂੰ ਆਪਾਂ ਕਹਿ ਰਹੇ ਹਾਂ ਕਿ ਪੰਜਾਬ ਦਾ ਪਹਿਲੀ ਵਾਰ ਇਹ ਸ਼ੋਅ ਹੋਏਗਾ। ਸੋ ਪ੍ਰੋਫੈਸਰ ਸਾਹਿਬ ਦੀ ਇਹ ਦੇਣ ਹੈ, ਉਪਰਾਲਾ ਹੈ। ਅਸੀਂ ਬੜੇ ਇਸ ਚੀਜ਼ ਨੂੰ ਅਨਾਉਂਸ ਕਰਕੇ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਤੇ ਉਹਦੇ ਵਿੱਚ ਆਪਾਂ ਦੱਸਿਆ ਕਿ ਐਗਜੀਬਿਸ਼ਨ ਹੋਏਗਾ, ਪ੍ਰਦਰਸ਼ਨੀ ਹੋਏਗੀ, ਤੇ ਨਾਲ ਜਿਹੜਾ ਆਪਾਂ ਹੋਰ ਆਪਾਂ ਹਾਰਸ ਸ਼ੋਅ ਦੇਖ ਰਹੇ ਹਾਂ ਕਿ ਪੰਜਾਬ ਜਾਂ ਰਾਜਸਥਾਨ 'ਚ ਘੋੜਿਆਂ ਦੇ ਬਰੀਡ ਕਰੈਕਟਰਸ ਨੂੰ ਲੈ ਕੇ ਇਹਨਾਂ ਦੇ ਵਿੱਚ ਜਿਹੜੇ ਪ੍ਰਾਈਜ਼ ਡਿਸਟ੍ਰੀਬਿਊਟ ਕੀਤੇ ਜਾਂਦੇ ਆ, ਇਹਨਾਂ ਨੂੰ ਨੰਬਰ ਦਿੱਤੇ ਜਾਂਦੇ ਆ ਕਿ ਇਹ ਨਸਲ ਦੇ ਵਿੱਚ ਸਰਵਉੱਤਮ ਹੈ, ਇਹ ਸਭ ਤੋਂ ਚੰਗਾ ਪਿਓਰ ਨਸਲ ਦੇ ਵਿੱਚ ਹੈ।
ਜੀ ਘੋੜੇ ਜੀ, ਹੂੰ ਹੂੰ ਜੀ
ਸੋ ਆਪਾਂ ਆਪਣੇ ਸ਼ੋਅ ਦੇ ਵਿੱਚ ਉਹ ਕੰਪੀਟੀਸ਼ਨ ਵੀ ਨਾਲ ਕਰਾਂਗੇ ਜੀ।
ਜੀ ਜੀ ਇਹਦੇ ਚ ਦੇਖੋ ਜੀ, ਪਹਿਲਾਂ ਤਾਂ ਇਹਨਾਂ ਨੇ ਨਾ ਜੀ ਇਹ ਬਹੁਤ ਇੱਕ ਪ੍ਰੋਪਾਗੈਂਡਾ ਚੱਲਿਆ ਪੰਜਾਬ ਦੀ ਬਰੀਡ ਦੇ ਅਗੇਂਸਟ।
ਜੀ ਜੀ ਜੀ
ਉਹ ਕੀ ਚੱਲਿਆ ਜੀ, ਕਿਸੇ ਨੂੰ ਕਹਿ ਦਿੰਦੇ ਸੀ ਪੰਜਾਬ ਦੀ ਬਰੀਡ ਕਿਹੜੀ ਹੈ, ਕਹਿੰਦੇ ਨੁਕਰੇ।
ਜੀ,
ਨੁਕਰਾ ਬਰੀਡ ਨਹੀਂ ਹੈ, ਨੁਕਰਾ ਇੱਕ ਕਲਰ ਹੈ, ਇੱਕ ਕਲਰ ਵੀ ਨਹੀਂ ਹੈ।
ਠੀਕ ਹੈ
ਜਿਹੜੇ ਘੋੜਿਆਂ ਦੇ ਵਿੱਚ, ਜਿਵੇਂ ਬੰਦਿਆਂ ਦੇ ਵਿੱਚ ਕੋਈ ਇਸ਼ੂ ਆ ਜਾਂਦਾ ਸਕਿਨ ਦਾ, ਉਹ ਕਈ ਫੁਲਵੈਰੀ ਕਹਿ ਦਿੰਦੇ ਆ ਜਾਂ ਕੁਝ ਹੋਰ ਕਹਿ ਦਿੰਦੇ ਆ, ਇਹ ਹਰ ਜਾਨਵਰ 'ਚ ਹੁੰਦੀ ਹੈ।
ਜੀ, ਜੀ।
ਤਾਂ ਉਹ ਜਿਹੜੀ ਉਹਦੇ ਨਾਲ ਫਿਗਮੈਂਟਸ ਦੀ ਪ੍ਰੋਬਲਮ ਆਉਂਦੀ ਹੈ ਸਕਿਨ ਦੀ, ਉਹਦੇ ਨਾਲ ਉਹ ਜਿਹੜੀ ਉਹਨਾਂ ਦੀ ਸਕਿਨ ਕਮਜ਼ੋਰ ਹੋ ਜਾਂਦੀ ਹੈ, ਉਹ ਸਨ ਰੇਜ਼ ਨੂੰ ਇੰਨਾ ਬਰਦਾਸ਼ਤ ਨਹੀਂ ਕਰ ਸਕਦੀ। ਉਸੇ ਤਰ੍ਹਾਂ ਨੁਕਰੇ ਘੋੜੇ ਜਿਹੜੇ ਜੀ, ਉਹ ਜੇ ਧੁੱਪ ਦੇ ਵਿੱਚ ਜ਼ਿਆਦਾ ਖੜਦੇ ਆ ਤਾਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ, ਤੇ ਉਹਨਾਂ ਦੇ ਨੇਲ ਹੁੰਦੇ ਆ ਜਿਹੜੇ ਹੂਫਸ, ਉਹ ਵੀ ਕਮਜ਼ੋਰ ਹੁੰਦੇ ਆ ਬਾਕੀ ਘੋੜਿਆਂ ਨਾਲੋਂ, ਕਿਉਂਕਿ ਉਹਨਾਂ ਦੇ ਵਿੱਚ ਉਹ ਜਿਹੜੀ ਇੱਕ ਜਿਹੜੀ ਸਕਿਨ ਦੀ ਪ੍ਰੋਬਲਮ ਹੈ ਉਹ ਹੁੰਦੀ ਹੈ, ਰੇਜ਼ ਨੂੰ ਉਹ ਸਨ ਰੇਜ਼ ਨੂੰ ਇੰਨਾ ਐਡਜਸਟ ਨਹੀਂ ਕਰ ਸਕਦੇ, ਠੀਕ ਹੈ। ਤਾਂ ਉਹਨੂੰ ਇਹ ਕਹਿਣਗੇ ਪੰਜਾਬ ਦੀ ਬਰੀਡ ਹੈ।
ਉਹ ਪੰਜਾਬ ਦੀ ਬਰੀਡ ਨਹੀਂ, ਪੰਜਾਬ ਦੀ ਬਰੀਡ ਦਾ ਹਿੱਸਾ ਹੈ।
ਹਿੱਸਾ
ਉਹ ਪੰਜਾਬ ਦਾ ਅਸਲੀ ਜਿਹੜਾ ਖੂਨ ਹੈ ਘੋੜਿਆਂ ਦਾ, ਬਲੱਡ ਹੈ, ਉਹ ਨੁਕਰਿਆਂ ਦੇ ਵਿੱਚ ਸੇਫ ਰਹਿ ਗਿਆ, ਮੈਂ ਇੰਨਾ ਮੰਨਦਾ।
ਹੈਗਾ।
ਤਾਂ ਅਸੀਂ ਨੁਕਰਿਆਂ ਨੂੰ ਇੱਥੇ ਇਨਕਲੂਡ ਕਰਾਂਗੇ।
ਠੀਕ ਹੈ ਜੀ। ਨੁਕਰੇ ਵੀ ਆਪਣੇ ਸ਼ੋਅ 'ਚ ਆ ਰਹੇ ਆ ਜੀ।
ਉਹ ਹੈ ਹੀ ਪੰਜਾਬ ਬਰੀਡ ਜੀ, ਪੰਜਾਬ ਦੀ ਬਰੀਡ ਹੈ, ਪਰ ਕੱਲੀ ਉਹੀ ਪੰਜਾਬ ਦੀ ਬਰੀਡ ਨਹੀਂ ਹੈ, ਉਹ ਪੰਜਾਬ ਦੀ ਬਰੀਡ ਦਾ ਹਿੱਸਾ ਹੈਗੇ ਆ।
ਪੰਜਾਬ ਬਰੀਡ ਹੈ ਜੀ, ਪੰਜਾਬ 'ਚ ਪੈਦਾ ਹੋਇਆ ਜੀ, ਹਿੱਸਾ ਨਹੀਂ,
ਉਹ ਕੋਈ breed in as such, Nukra is not a breed, that is just a colour, ਠੀਕ ਹੈ।
colour
ਬਾਕੀ ਜਿਹੜੇ ਸਾਡੇ ਰੰਗ ਨੇ ਉਹਦੇ ਵਿੱਚ ਆਪਣਾ ਕੁੱਲਾ ਰੰਗ ਹੈ ਜੀ ਸਾਡਾ, ਸਾਡਾ ਨੀਲਾ ਰੰਗ ਹੈ, ਸਾਡਾ ਕਾਲਾ, ਕਾਲੇ ਥੋੜ੍ਹੇ ਘੱਟ ਹੁੰਦੇ ਸੀ ਪੰਜਾਬ 'ਚ ਘੋੜੇ, ਪਰ ਹੁਣ ਹੋਣ ਲੱਗ ਗਏ ਹੈਗੇ ਆ।
ਜੀ ਜੀ ਹੁਣ ਹੋਣ ਲੱਗ ਗਏ
ਤਾਂ ਇਹ ਜਿਹੜੀ ਬਰੀਡ ਦੇ ਕਨਸੈਪਟਸ ਆ ਸਾਡੇ, ਉਹ ਸਾਰਿਆਂ ਨੂੰ ਅਸੀਂ ਲੈ ਕੇ ਆਵਾਂਗੇ, ਕੰਪੀਟੀਸ਼ਨਸ ਹੋਣਗੇ।
ਜੀ। ਜੀ।
ਉਹੀ ਜਿਹੜਾ ਦੁੱਧ ਦੰਦ ਦਾ ਤੇ ਉਸ ਤੋਂ ਬਾਅਦ ਦੋ ਦੰਦ ਦਾ, ਉਸ ਤੋਂ ਬਾਅਦ ਤੁਹਾਡਾ ਮੇਅਰ ਦਾ, ਮੇਅਰ ਦਾ, ਵੱਡੇ ਸਟੈਲੀਅਨਸ ਦਾ, ਤੇ ਉਹ ਸਾਰੇ ਅਸੀਂ ਜਿਹੜਾ ਸ਼ੈਡਿਊਲ ਬਣਾ ਰਹੇ ਹੈਗੇ ਹੋਣਗੇ ਸਰ।
ਦੋ ਦੰਦ ਜੀ ਤੇ ਚਾਰ ਦੰਦ ਵੱਡੇ ਘੋੜੇ ਆ ਜੀ। ਜੀ। ਅੱਛਾ, ਉਸ ਤਰੀਕੇ ਨਾਲ ਕੈਟਾਗਰੀ ਵਾਈਜ਼ ਆਪਾਂ ਕੰਪੀਟੀਸ਼ਨ ਕਰਾਂਗੇ
ਉਸੇ ਤਰੀਕੇ ਨਾਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਊਗੀ। ਪਰ ਇੱਕ ਚੀਜ਼ ਅਸੀਂ ਅੱਡ ਕਰ ਰਹੇ ਹਾਂ, ਜਿਹੜੀਆਂ ਮੇਅਰ ਜਾਂ ਕੋਲਟ ਜਾਂ ਫਿਲੀਜ਼ ਪਹਿਲੇ ਤਿੰਨ ਜਾਂ ਪੰਜ ਉਹ ਡਿਸਾਈਡ ਕਰਾਂਗੇ, ਉਹ ਜਿੱਤਦੇ ਆ, ਉਹ ਲਾਸਟ ਦਿਨ ਉਹ ਸਾਰਿਆਂ ਦੀ ਇੱਕ ਪ੍ਰਦਰਸ਼ਨੀ ਹੋਊਗੀ ਤੇ ਉਹ ਸਾਰਿਆਂ ਦੇ ਵਿੱਚੋਂ ਅੱਗੋਂ ਅਸੀਂ ਚਾਰ ਜਾਂ ਪੰਜ ਪ੍ਰਾਈਜ਼ ਦੇਵਾਂਗੇ ਦੁਬਾਰਾ ਫੇਰ।
ਜੀ। ਜੀ। ਓਕੇ, ਦੁਬਾਰਾ ਫਿਰ
ਉਹ ਹੋਊਗਾ breed pure purity to the breed.
Purity, okay,
ਉਹ ਚਾਹੇ ਸਟੈਲੀਅਨ ਵੀ ਹੋ ਸਕਦਾ, ਉਹ ਮੇਅਰ ਵੀ ਹੋ ਸਕਦੀ ਹੈ ਤੇ ਉਹ ਵਛੇਰੀ ਵੀ ਹੋ ਸਕਦੀ ਜੀ।
ਮੀਅਰ ਵੀ ਹੋ ਸਕਦੀ, ਬੱਚਾ ਬੱਚੀ ਵੀ ਹੋ ਸਕਦੀ ਜੀ।
ਜਿਹੜੇ ਸਾਡੇ ਜੱਜਸ ਆ ਜੀ, ਜੱਜਸ ਜਿਹੜੇ ਹੈ ਉਹ ਅਸੀਂ ਹਜੇ ਉਹਨਾਂ ਨਾਲ ਗੱਲ ਕਰਨੀ ਹੈਗੀ ਹੈ, ਪਰ ਜੋ ਮੇਰੇ ਦਿਮਾਗ ਦੇ ਵਿੱਚ ਆਈਡੀਆ ਹੈਗਾ ਜੀ, ਜਿਵੇਂ ਉਹ
ਕਰਨੀ ਆ ਜੀ। ਬਾਪੂ ਰਾਜ ਸਿੰਘ ਰਾਜੇਆਣਾ ਜੀ।
ਰਾਜ ਸਿੰਘ ਰਾਜਿਆਣਾ ਵਾਲੇ ਹੈ ਨਾ, ਉਹ ਹੋ ਗਏ, ਬਾਬਾ ਚੇਤਾ ਹੋ ਗਏ ਤਲਵੰਡੀ ਸਾਬੋ ਤੋਂ ਹੈ ਨਾ, ਤੇ ਉਹ ਜਿਹੜੇ ਐਸੇ ਲੋਕ ਆ ਜਿਹੜੇ ਸਾਂਭੀਆਂ ਵੀ ਦੇਖੀਆਂ ਨੇ, ਦੇਖੀਆਂ ਨੇ ਉਹਨਾਂ ਨੂੰ ਦੇਖੋ ਘੋੜਾ ਅੱਖਾਂ ਬੰਦ ਕਰਕੇ ਪਤਾ ਲੱਗ ਜਾਂਦਾ ਵੀ ਘੋੜਾ ਕਿਹੜਾ।
ਜੀ ਜੀ, ਕਿਆ ਬਾਤ ਹੈ ਜੀ। ਜੀ, ਜਿਨ੍ਹਾਂ ਨੇ ਪੁਰਾਣੀਆਂ ਨਸਲਾਂ ਸਾਂਭੀਆਂ ਹੋਈਆਂ, ਦੇਖੀਆਂ ਨੇ,
ਉਹ ਕਹਿੰਦੇ ਵੀ ਅਸੀਂ ਨਾ ਟਾਪਾਂ ਤੋਂ ਲਾ ਲੈਂਦੇ ਸੀ ਹਿਸਾਬ ਜਦੋਂ ਪਿੰਡ ਦੇ ਬਾਹਰ ਘੋੜੇ ਆਉਂਦੇ ਵੀ ਕਿਹੜੇ ਨਸਲ ਦਾ ਘੋੜਾ ਹੋਊਗਾ, ਤਾਂ ਉਹ ਬੰਦੇ ਹੋਣਗੇ ਸਾਡੇ ਜੱਜ ਜੀ।
ਕਿਆ ਬਾਤ ਹੈ। ਅੱਛਾ, ਜੱਜ ਉਹ ਹੋਣਗੇ ਪੁਰਾਣੇ ਬਜ਼ੁਰਗ ਜੀ, ਕਿਆ ਬਾਤ ਹੈ।
ਹਾਂਜੀ ਜੀ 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 ਜੀ
ਆਪਾਂ ਜ਼ਿਕਰ ਕਰ ਚੁੱਕੇ ਹਾਂ ਕਿ ਸਾਡੇ ਸ਼ੋਅ ਦੇ ਜਿਹੜੇ ਜੱਜ ਨੇ ਉਹ ਬਹੁਤ ਹੀ ਐਕਸਪੀਰੀਅੰਸਡ ਪੁਰਾਣੀ ਉਮਰ ਦੇ ਬੰਦੇ, ਜਿਨ੍ਹਾਂ ਨੇ ਹੱਥੀਂ ਘੋੜੇ ਪਾਲੇ, ਹੱਥੀਂ ਸਾਂਭੇ ਤੇ ਆਪ ਦੀ ਖਾਸ ਮੱਝੂ ਕੇ ਲੈ ਨੂੰ ਜਾਂ ਆਪਣੀ ਪੰਜਾਬ ਨਸਲ ਨੂੰ ਛੱਡ ਕੇ ਹੋਰ ਨਸਲਾਂ ਵੱਲ ਵਧੇ ਹੀ ਨਹੀਂ।
ਹੂੰ ਜੀ ਜੀ ਹੂੰ
ਤੇ ਸਾਡੇ ਸ਼ੋਅ ਦੇ ਉਹ ਜੱਜ ਹੋ ਰਹੇ ਤੇ ਬੜੀ ਵੱਡੀ ਖੁਸ਼ੀ ਦੀ ਗੱਲ ਹੈ ਤੇ ਸਾਡੇ ਪੰਜਾਬੀਆਂ ਲਈ, ਸਾਡੇ ਘੋੜਾ ਪ੍ਰੇਮੀਆਂ ਲਈ ਬੜਾ ਮਾਣ ਵਾਲੀ ਗੱਲ ਹੈ ਜੀ ਕਿ ਆਪਾਂ ਉਹਨਾਂ ਲੋਕਾਂ ਨੂੰ ਮੂਹਰੇ ਲਿਆ ਕੇ ਜੱਜ ਬਣਾ ਰਹੇ ਹਾਂ।
ਜੀ।
ਤੇ ਬਾਕੀ ਜੀ ਜਿਹੜਾ ਆਪਣਾ ਇਹ ਸ਼ੋਅ ਹੈ ਪੰਜਾਬ ਨਸਲ ਦਾ, ਇਹਦੇ ਵਿੱਚ ਬਲੱਡ ਲਾਈਨਾਂ ਕਿਹੜੀਆਂ-ਕਿਹੜੀਆਂ ਚੱਲ ਰਹੀਆਂ ਨੇ, ਆਪਾਂ ਕਿਹੜੀਆਂ-ਕਿਹੜੀਆਂ ਬਲੱਡ ਲਾਈਨਾਂ ਨੂੰ ਇਨਵਾਈਟ ਕਰ ਰਹੇ ਹਾਂ ਜੀ ਇਹਦੇ 'ਚ?
ਦੇਖੋ, ਪੰਜਾਬ ਦੀ ਕੋਈ ਵੀ ਜਿਹੜੀ ਬਲੱਡ ਲਾਈਨ ਹੈ ਉਹ ਉਰੇ ਆ ਸਕਦੀ ਹੈ, ਪਾਰਟ ਲੈ ਸਕਦੀ ਹੈ।
ਜੀ ਜੀ
ਜਿਹੜੀਆਂ ਬਹੁਤ ਮਸ਼ਹੂਰ ਜਿਹੜੀਆਂ ਬਲੱਡ ਲਾਈਨਸ ਉਹਨਾਂ 'ਚ ਮੱਝੂ ਵਾਲੀ ਤੋਂ ਸਰ ਸਾਰੇ ਵਰਲਡ ਵਾਈਡ ਹੁਣ ਮਸ਼ਹੂਰ ਹੋ ਚੁੱਕੀ ਹੈ ਜੀ, ਤੇ ਕਰਾਮਾਤੀ ਲਾਈਨ ਹੈ, ਉਹ ਵੀ ਬਹੁਤ ਇੱਕ ਪ੍ਰੋਮੀਨੈਂਟ ਜਿਹੜੀ ਹੈਗੀ ਇਹਦੇ 'ਚ ਉਹ ਹੈਗੀ ਆ।
ਜੀ ਜੀ ਕਰਾਮਾਤ
ਬਾਕੀ ਕਾਫੀ ਘੋੜੇ ਪੰਜਾਬ ਦੇ ਐਸੇ ਸੀ ਜਿਨ੍ਹਾਂ ਨੂੰ ਕੋਈ ਨਾਮ ਨਹੀਂ ਦਿੱਤਾ ਗਿਆ।
ਹੂੰ
ਦੇਖੋ, ਇਹ ਜਿਹੜਾ ਘੋੜਿਆਂ ਨੂੰ ਨਾਮ ਦੇਣ ਦਾ ਕਲਚਰ ਹੈ ਨਾ ਜੀ, ਇਹ ਸਾਰਾ ਪੰਦਰਾਂ ਜਾਂ ਸਤਾਰਾਂ ਸਾਲ ਪੁਰਾਣਾ, ਵੀਹ ਸਾਲ। ਉਸ ਤੋਂ ਪਹਿਲਾਂ ਘੋੜਿਆਂ ਨੂੰ ਬਹੁਤ ਰੇਅਰ ਕੋਈ ਨਾਮ ਦਿੰਦੇ ਸੀ।
ਜੀ
ਹਰੇਕ ਨੂੰ ਉਹਦੇ ਰੰਗ ਨਾਲ ਹੀ ਜਾਣਦੇ ਸੀ।
ਜਾਂ ਪਿੰਡ ਦਾ ਨਾਮ ਵੱਜਦਾ ਹੁੰਦਾ ਸੀਗਾ ਜੀ।
ਇਹ ਚੰਬਾ ਜੀ, ਇਹ ਨੀਲਾ ਜੀ, ਇਹ ਅ, ਕਾਲਾ ਜੀ, ਇਹ ਹੈ ਜੀ, ਇਹ ਮਹੂਆ, ਤਾਂ ਉਹਦੇ ਰੰਗ ਨਾਲ ਹੀ ਜਾਣਦੇ ਸੀਗੇ। ਨਾਮ ਦੇਣ ਦੀ ਜਿਹੜੀ ਪਰੰਪਰਾ, ਉਹ ਬਹੁਤ ਲੇਟੈਸਟ ਹੈਗੀ ਹੈ।
ਆਪਣੇ ਕਰਾਮਾਤੀ ਲਾਈਨ 'ਚ ਤੇ ਮੱਜੂ ਕੇ ਲਾਈਨ 'ਚ ਜ਼ਿਆਦਾਤਰ ਕਿਹੜੇ ਰੰਗ ਤੋਂ ਇਹ ਫੇਮਸ ਹੋਏ ਜਾਂ ਜ਼ਿਆਦਾ ਮੇਨ ਕਲਰ ਕਿਹੜਾ ਆਉਂਦਾ ਸੀ ਇਹਨਾਂ ਦਾ?
ਜ਼ਿਆਦਾ ਜਿਹੜੇ ਮੱਜੂ ਕੇ ਲਾਈਨ ਦੇ ਘੋੜੇ ਜੀ ਤਾਂ ਨੀਲੇ ਨੇ, ਹੈ ਨਾ ਜੀ?
ਮੱਜੂ ਕੇ ਲਾਈਨ 'ਚ ਨੀਲੇ ਆਉਂਦੇ
ਹਾਂਜੀ, ਤੇ ਜਿਹੜੀ ਕਰਾਮਾਤੀ ਦੇ ਆ, ਉਹ ਡਾਰਕ ਬੇ ਹੈ ਜ਼ਿਆਦਾ। ਪਰ ਹੁਣ ਜਿਹੜਾ ਇੱਕ ਲੇਟੈਸਟ ਜਿਹੜਾ ਹੋਇਆ ਜੀ, ਉਹ ਅਸੀਂ ਮੈਂ ਆਪ ਹੀ ਕੀਤਾ।
Dark ਬੇ।
ਮੱਜੂ ਕੇ ਤੇ ਕਰਾਮਾਤੀ ਬਲੱਡ ਲਾਈਨ ਨੂੰ ਵੀ ਮੈਂ ਆਪਸ ਦੇ ਵਿੱਚ ਕ੍ਰਾਸ ਕਰਾਇਆ।
ਅੱਛਾ, ਕਰਾਮਾਤੀ ਤੇ ਮੱਜੂ ਕੇ ਲਾਈਨ।
ਯੈਸ ਯੈਸ ਉਹ ਜਿਹੜੇ ਘੋੜੇ ਆ, ਉਹ ਨੀਲੇ ਵੀ ਆ ਰਹੇ ਆ ਜੀ, ਉਹ ਬੇ ਵੀ ਆ ਰਹੇ ਹੈਗੇ ਆ।
ਜੀ।
ਤਾਂ ਇਹ ਹੁਣ ਆਪਸ ਵਿੱਚ ਮਿਕਸ ਹੋ ਰਹੀਆਂ ਨੇ, ਜਿਹੜੀਆਂ ਕਿ ਹੋਣੀਆਂ ਚਾਹੀਦੀਆਂ ਨੇ।
ਹੋਣੀਆਂ ਚਾਹੀਦੀਆਂ।
ਹੈ ਨਾ? ਇਹ ਕਿਉਂਕਿ ਬਹੁਤ ਥੋੜੀਆਂ ਜਿਹੜੇ ਘੋੜੇ ਪੰਜਾਬ ਬਰੀਡ ਦੇ ਰਹਿ ਗਏ ਜੀ, ਤਾਂ ਮੈਂ ਤਾਂ ਕਹੂੰਗਾ ਵੀ ਜਿੰਨਾ ਵੱਧ ਤੋਂ ਵੱਧ ਇਹ ਆਪਸ ਵਿੱਚ ਦੋਨੇ ਬਰੀਡਸ ਨੂੰ ਮਿਲਾ ਕੇ ਇੱਕ ਬਣਾ ਸਕਣ, ਤਾਂ ਉਹ ਬਹੁਤ welcome ਸਟੈਪ ਹੈ।
ਜੀ ਜੀ ਤੇ ਇਹ ਨਸਲ ਦੇ ਇਸ ਵੇਲੇ ਜਿਵੇਂ ਜੀ ਨਸਲਾਂ ਦੇ ਵਿੱਚ ਕੰਮ ਕਰ ਰਹੇ ਆ ਹੋਰ ਬਰੀਡਰ ਸਾਡੇ ਭਰਾ ਨੇ, ਤੇ ਉਹ ਜਿਵੇਂ ਕਹਿੰਦੇ ਨਾ ਹਾਈਟ ਵੱਲ ਲੋਕ ਬਹੁਤ ਜਾ ਰਹੇ ਆ ਜੀ, ਇਹਨਾਂ ਦੀ ਹਾਈਟ ਵੱਡੀ ਹੋ ਰਹੀ ਆ, ਇਹਨਾਂ ਦੀ ਖੂਬਸੂਰਤੀ, ਤੇ ਆਪਾਂ ਇਸ ਵੀਡੀਓ ਰਾਹੀਂ ਉਹਨਾਂ ਦਰਸ਼ਕਾਂ ਤੱਕ ਵੀ ਇਹ ਗੱਲ ਪਹੁੰਚਾਉਣੀ ਹੈ ਜੀ ਜਿਹੜੇ ਬਿਲਕੁਲ ਰੀਸੈਂਟ ਨਵੇਂ ਸਾਡੀ ਫੀਲਡ 'ਚ ਆ ਰਹੇ ਆ, ਘੋੜਾ ਰੱਖਣਾ ਚਾਹੁੰਦੇ ਆ, ਤੇ ਆਪਾਂ ਨੂੰ ਇਸ ਨਸਲ ਨੂੰ ਪਛਾਣਨ ਲਈ ਆਪਾਂ ਉਹਨਾਂ ਨੂੰ ਕਿਵੇਂ ਦੱਸ ਸਕਦੇ ਆ ਵੀ ਇਹ ਸਾਡੀ ਪੰਜਾਬ ਦੀ ਨਸਲ ਦੇ ਘੋੜੇ ਆ?
ਮੈਂ ਤੁਹਾਨੂੰ ਨਾ ਇਹ ਥੋੜੇ ਜਿਹੀਆਂ ਐਗਜ਼ਾਮਪਲਸ ਨਾਲ ਸਮਝਾ ਸਕਦਾ ਜੀ।
ਜੀ।